ਮੋਦੀ, ਤੈਨੂੰ ਮੈਂ ਭਗਵੰਤ ਮਾਨ ਨੂੰ ਕਹਿੰਦਾ ਹੁੰਦਾ ਹਾਂ, sukhjinder_singh_randhawa Punjab ਦਾ ਮੁੱਖ ਮੰਤਰੀ, ਤੇ ਮੈਂ ਕੀਸੀਆਂ ਕਰਵਾ ਕੇ ਉੱਥੋਂ ਇੱਥੇ ਲੈ ਕੇ ਆਉਂਦਾ ਕਿ ਤੂੰ ਕਿੱਦਾਂ ਮੇਰੇ ਲੋਕਾਂ ਨੂੰ ਕਰਦਾ, ਪੰਜਾਬੀਆਂ ਨੂੰ ਤੂੰ ਧਮਕੀਆਂ ਦਿੰਦੇ ਹੋ। ਇਹ ਮੁੱਖ ਮੰਤਰੀ ਇਹ ਕਵੇ, ਕਹਿੰਦੇ ਪਿੱਛੇ ਜੇ ਕਿਸੇ ਨੇ ਪੁੱਛਿਆ ਕਿ ਧਮਕੀਆਂ ਦਿੰਦੇ ਨੇ ਗੈਂਗਸਟਰ, ਕਹਿੰਦਾ ਜਿਨ੍ਹਾਂ ਨੇ ਪਾਲੇ ਆ ਉਹਨਾਂ ਉਹ ਲਾਹਨਤ ਹੈ ਤੇਰੇ ਚੀਫ ਮਿਨਿਸਟਰ ਬਣ ਤੇ। ਤੂੰ ਕਹਿ ਪੰਜਾਬ ਦੇ ਵਿੱਚ ਕਿਸੇ ਨੂੰ ਧਮਕੀ ਆਈ ਤੇ ਉਹਦਾ ਜ਼ਿੰਮੇਵਾਰ ਮੁੱਖ ਮੰਤਰੀ ਹੋਏਗਾ, ਉਸੇ ਦਿਨ ਨੱਥ ਪੈ ਜਾਣੀ ਸੀ। ਰਾਜਵੀਰ ਸਿੰਘ, ਬੜੀ ਦੇਰ ਬਾਅਦ ਸਰਦਾਰ ਦਿਲਬਾਗ ਸਿੰਘ ਡਾਲੇਕੇ ਤੋਂ ਬਾਅਦ ਅੱਜ ਫੇਰ ਤਰਨਤਾਰਨ ਦੇ ਵਿੱਚ ਕਾਂਗਰਸ ਇਕੱਠੀ ਘੁੰਮ ਰਹੀ ਆ।
ਬੋਲੇ ਸੋ ਨਿਹਾਲ।
ਤੇ ਸਭ ਤੋਂ ਵੱਧ ਜੇ ਕੋਈ ਗੜ੍ਹ ਹੁੰਦਾ ਸੀ ਤੇ ਅੰਮ੍ਰਿਤਸਰ ਜ਼ਿਲ੍ਹਾ ਕਾਂਗਰਸ ਦਾ ਗੜ੍ਹ ਹੁੰਦਾ ਸੀ। ਜਦੋਂ ਬਜ਼ੁਰਗ ਨਿਕਲਦੇ ਸੀ ਨਾ ਇੱਥੋਂ ਦੇ, ਛੇ ਛੇ ਫੁੱਟ ਤੋਂ ਉੱਚੇ ਹੁੰਦੇ ਸੀ ਕਾਂਗਰਸੀ, ਤੇ ਉਹਨਾਂ ਕੋਲੋਂ ਪੰਜਾਬ ਨਹੀਂ ਹਿੰਦੁਸਤਾਨ ਦੀ ਲੀਡਰਸ਼ਿਪ ਕੰਬਦੀ ਸੀ। ਤੇ ਅੱਜ ਆਪਣਾ ਕੀ ਹਾਲ ਬਣ ਗਿਆ, ਕੋਈ ਚੱਲਣ ਲਈ ਤਿਆਰ ਨਹੀਂ। ਮੈਂ ਤੁਹਾਨੂੰ ਤਾਂ ਗੱਲਾਂ ਕਹੀਆਂ, ਆਪਣਾ ਖੂਨ ਵੇਖੋ ਕਿੰਨਾ ਪਰਿਵਾਰਾਂ ਚੋਂ ਅਸੀਂ, ਤੇ ਸਾਡਾ ਪਿੱਛਾ ਪਿਛੋਕੜ ਕੀ ਆ। ਕਰਨੇ ਗੱਲ ਕੀਤੀ ਆ ਆਪਣੇ ਬਜ਼ੁਰਗਾਂ ਦੀ। ਮੈਂ ਅਕਾਲੀ ਦਲ ਨੂੰ, ਸੁਖਬੀਰ ਬਾਦਲ ਨੂੰ ਪੁੱਛਦਾ ਕਿ ਇਹ ਤੇ ਦੱਸ ਦੇ ਨਨਕਾਣਾ ਸਾਹਿਬ ਨੂੰ ਕਿੰਨੇ ਆਜ਼ਾਦ ਕਰਾਇਆ? ਮੇਰੇ ਪਿੰਡ ਤੋਂ ਧਾਰੋਵਾਲੀ ਤੋਂ ਜਥਾ ਉੱਠਿਆ, ਜਿਹੜੇ ਕੋਈ ਤੁਹਾਡੇ ਤੋਂ ਗਏ ਹੋਣਗੇ ਉੱਥੇ ਨਨਕਾਣਾ ਸਾਹਿਬ ਦਰਸ਼ਨ ਕਰਨ ਲਈ, ਉੱਥੇ ਜੰਡ ਦੇ ਵੀ ਦਰਸ਼ਨ ਕੀਤੇ ਹੋਣਗੇ। ਉੱਥੇ ਡਿਉਢੀ ਦੇ ਵਿੱਚ ਪਹਿਲੇ ਜਿਹੜੇ ਛੇ ਸ਼ਹੀਦ ਨੇ ਉਹ ਮੇਰੇ ਆਪਣੇ ਪਿੰਡ ਧਾਰੋਵਾਲੀ ਦੇ ਨੇ। ਤੇ ਸਰਦਾਰ ਲਛਮਣ ਸਿੰਘ ਨੂੰ ਧਾਰੋਵਾਲੀ ਨੂੰ ਜੀਂਦੇ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਸੀ ਪੁੱਠਾ ਟੰਗ ਕੇ। ਤੇ ਇੱਕ ਸੌ ਛੱਬੀ ਟੋਕਰੇ ਉਥੋਂ ਹੱਡੀਆਂ ਦੇ ਨਿਕਲੇ ਸੀ ਜਿਹੜੇ ਨਰੈਣੂ ਮਹੰਤ ਨੇ ਸਾੜ ਦਿੱਤੇ ਸੀ ਜਿਹਦੇ ਸਿੱਖ। ਨਰੈਣੂ ਮਹੰਤ ਅੱਜ ਕੱਲ੍ਹ ਕੌਣ ਆ? ਇਹ ਸੁਖਬੀਰ ਬਾਦਲ, ਇਹਦਾ ਟੋਲਾ ਨਰੈਣੂ ਮਹੰਤ ਬਣਿਆ ਜਿਹੜਾ ਗੁਰਦੁਆਰਿਆਂ ਨੂੰ ਲੁੱਟ ਰਿਹਾ। ਇਹਨੇ ਕੈਂਡੀਡੇਟ ਦਿੱਤੀ ਆ। ਸੁਖਬੀਰ ਸਿਆਂ, ਜਿਹੜਾ ਬੱਚਾ ਆਪਣੇ ਬਾਪ ਤੇ ਨਹੀਂ ਜਾਂਦਾ ਉਹ ਬੱਚਾ ਕਦੀ ਤਰੱਕੀ ਨਹੀਂ ਕਰ ਸਕਦਾ। ਅੱਜ ਪ੍ਰਕਾਸ਼ ਸਿੰਘ ਬਾਦਲ ਜਿੰਦਾ ਹੁੰਦਾ ਇਸ ਬੀਬੀ ਨੂੰ ਕਦੀ ਟਿਕਟ ਨਾ ਦਿੰਦਾ, ਸੀਟ ਖਾਲੀ ਛੱਡ ਸਕਦਾ ਸੀ।
ਮੇਰੇ ਸਹੁਰੇ ਵੀ ਉੱਧਰ ਹੀ ਨੇ। ਮੈਨੂੰ ਕੱਲ ਇੱਕ ਪਿੰਡ 'ਚ ਉੱਥੇ ਗੱਲ ਸੁਣਾਈ ਉਹਨਾਂ ਨੇ, ਉੱਥੇ ਬੈਠਾ ਮੈਂ ਕੱਲ ਉੱਥੇ ਸੀ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ। ਪਾਕ ਸਿੰਘ ਸੀਗਾ ਕੋਈ, ਪੁਲਿਸ ਦੇ ਵਿੱਚ ਸੀਗਾ ਉਹ ਬੰਦਾ, ਉਹਦੇ ਤੇ ਕੋਈ ਇਲਜ਼ਾਮ ਲੱਗਾ ਤੇ ਉਸ ਪਿੰਡ 'ਚ ਵੋਟਾਂ ਮੰਗਣ ਲਈ ਜਦੋਂ ਪ੍ਰਕਾਸ਼ ਸਿੰਘ ਬਾਦਲ ਗਿਆ ਤੇ ਉਹਨੇ ਪਿੱਛੇ ਮੁੜ ਕੇ ਵੇਖਿਆ ਕਿ ਆਹ ਬੰਦਾ ਪਿੰਡ 'ਚ ਮੇਰੇ ਨਾਲ ਜੇ ਗਿਆ ਤੇ ਪਿੰਡ 'ਚ ਮੇਰੀ ਵੋਟ ਨਹੀਂ ਪਾਊ। ਗਿੱਦੜਬਾਹਾ ਹਲਕੇ 'ਚ ਉਦੋਂ ਸਰਦਾਰ ਪ੍ਰਕਾਸ਼ ਸਿੰਘ ਨੇ ਮੰਗੀ ਸੀ ਟਿਕਟ, ਉੱਥੋਂ ਲੜੀ ਸੀ। ਉਹਨੂੰ ਕਹਿੰਦਾ, ਭਾਗ ਸਿਆਂ, ਤੇਰੀ ਦਫ਼ਤਰ 'ਚ ਮੈਨੂੰ ਬੰਦੇ ਮਿਲਣ ਆਉਣ ਲੱਗਿਆ, ਤੇਰੀ ਉੱਥੇ ਬੜੀ ਜ਼ਰੂਰਤ ਹੈ, ਉਹਨਾਂ ਬੰਦਿਆਂ ਨੂੰ ਬਿਠਾਈ ਤੇ ਮੈਂ ਉੱਥੇ ਆਉਣ ਲੱਗਾ। ਉਹ ਤੇਰਾ ਪਿਓ ਤੇ ਗੰਦ ਨੂੰ ਲੈ ਕੇ ਤੁਰਦਾ ਹੀ ਨਹੀਂ ਸੀ ਤੇ ਤੂੰ ਤੇ ਸਿਰ ਤੇ ਟੋਕਰਾ ਰੱਖ ਕੇ ਤੁਰਦਾ। ਉਹ ਜਿਹੜੀ ਭੈਣ ਕਹਿ ਰਹੀ ਆ ਕਿ ਬੀਬੀ ਲੱਗਦੀ ਤੇ ਤੂੰ ਮੇਰੀ ਭਾਣਜੀ ਆ ਕਿ ਰੰਧਾਵਿਆਂ ਦੀ ਜੇ ਕੁੜੀ ਆ ਤੇ, ਪਰ ਰੰਧਾਵਿਆਂ ਦਾ ਪਿਛੋਕੜ ਵੇਖ, ਰੰਧਾਵੇ ਕਦੀ ਗੁੰਡਿਆਂ ਨਾਲ ਨਹੀਂ ਚੱਲੇ ਤੇ ਰੰਧਾਵੇ ਨੇ ਕੁੜੀਆਂ ਕਦੀ ਗੁੰਡਿਆਂ ਦੀਆਂ ਧੀਆਂ ਨਹੀਂ ਬਣ ਸਕਦੀਆਂ।
ਉਹਦਾ ਮਤਲਬ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਸਪੀਕਰ ਬਹਾਇਆ ਕਰਾਂਗੇ। ਆਪਾਂ ਕਿੱਥੋਂ ਕਿੱਥੇ ਆ ਗਏ ਹਾਂ? ਪਹਿਲੀ ਵਾਰ ਮੈਂ ਸਮਝਦਾ ਖੁਸ਼ਕਿਸਮਤੀ ਤਰਨਤਾਰਨ ਵਾਲਿਆਂ ਦੀ, ਤੁਸੀਂ ਫੈਸਲਾ ਕਰਨਾ, ਵੋਟਾਂ ਦਾ ਟਾਈਮ ਤੁਹਾਨੂੰ ਦੇ ਦਿੱਤਾ, ਅੱਗੇ ਤੇ ਗੋਲੀ ਦੇ ਸਾਹਮਣੇ ਕੋਈ ਕੁਸਕਦਾ ਹੀ ਹੈ ਨਹੀਂ। ਅੱਜ ਤੁਹਾਨੂੰ ਫਤਵਾ ਦੇ ਦਿੱਤਾ ਵੋਟਾਂ ਦੇ ਜ਼ਰੀਏ ਕਿ ਤੁਸੀਂ ਚਾਹੁੰਦੇ ਕੀ ਹੋ, ਕਿਸ ਕਿਸਮ ਦਾ ਮਾਹੌਲ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ? ਕੀ ਪੰਜਾਬ ਨੂੰ ਅਸੀਂ ਅਫਗਾਨਿਸਤਾਨ ਵਰਗਾ ਇੱਕ ਤਾਲਿਬਾਨੀ ਰਾਜ ਲਿਆਣਾ, ਜਿੱਥੇ ਸਾਹ ਵੀ ਤੁਸੀਂ ਕਿਸੇ ਕੋਲੋਂ ਪੁੱਛ ਕੇ ਲਓ, ਜਿੱਥੇ ਪਹਿਰਾਵਾ ਵੀ ਤੁਸੀਂ ਕਿਸੇ ਕੋਲੋਂ ਪੁੱਛ ਕੇ ਪਾਓ, ਵਿਆਹਾਂ ਸ਼ਾਦੀਆਂ ਦਾ ਵੀ ਤੁਸੀਂ ਕਿਸੇ ਕੋਲੋਂ ਪੁੱਛ ਕੇ ਕਰੋ, ਕਿੰਨੇ ਜਾ ਸਕਦੇ ਕਿੰਨੇ ਨਹੀਂ ਜਾ ਸਕਦੇ, ਕੀ ਖਾ ਸਕਦੇ ਹੋ ਕੀ ਨਹੀਂ ਖਾ ਸਕਦੇ। ਕੋਈ ਆਜ਼ਾਦਾਨਾ ਮੁਲਕ ਚ ਆਪਾਂ। ਮੇਰੀ ਬੇਨਤੀ ਹੱਥ ਜੋੜ ਕੇ ਤੁਹਾਨੂੰ, ਕਿਸੇ ਚੰਗੀ ਜਮਾਤ ਨੂੰ ਵੋਟ, ਜਿਹੜੀ ਅਮਨ ਤੇ ਸ਼ਾਂਤੀ ਚਾਹੁੰਦੀ, ਜਿਹੜੇ ਵੀ ਅਮਨ ਸ਼ਾਂਤੀ ਚਾਹੁੰਦੀ ਪਾ ਦਿਓ ਕਿਸੇ ਨੂੰ, ਨਹੀਂ ਸਾਨੂੰ ਪਾਣੀ ਨਾ ਪਾਓ, ਉਹਨੂੰ ਤੇ ਪਾਓ ਜਿਹੜਾ ਘੱਟ ਤੋਂ ਘੱਟ ਅਮਨ ਸ਼ਾਂਤੀ ਤੇ ਚਾਹੁੰਦਾ ਹੋਏ। ਇੱਥੇ ਮੁਕਾਬਲਾ ਕੀ ਹੋ ਗਿਆ? ਆਪਾਂ ਕਦੀ ਕੋਈ ਸੋਚਿਆ ਵਿਚਾਰਿਆ ਹੈ ਕਿ ਵੋਟ ਆਪਣੀ ਜਾਣੀ ਕਿੱਧਰ ਨੂੰ? ਥੋੜੀ ਦੇਰ ਵਾਸਤੇ ਆਉਂਦੇ ਨੇ, ਪੰਜ ਸੱਤ ਦਿਨ ਕੌਮ ਦਾ ਨਾਰਾ ਮਾਰਦੇ ਨੇ, ਪੰਥ ਦਾ ਵਾਸਤਾ ਪਾਉਂਦੇ ਨੇ, ਨਾ ਕੋਈ ਚਾਰ ਸਾਲ ਕੋਈ ਉਸ ਤੋਂ ਬਾਅਦ ਲੱਭਦਾ ਨਾ ਇਹਨੂੰ ਨਾ। ਤੁਹਾਡੇ ਕੋਲ ਰਿਪਰੈਜ਼ੈਂਟੇਸ਼ਨ ਕਿਹੜੀ ਹੈ ਮੈਨੂੰ ਦੱਸੋ ਤੁਸੀਂ? ਤੁਹਾਨੂੰ ਰਿਪਰੈਜ਼ੈਂਟ ਕਰਨ ਵਾਸਤੇ ਕਿਸ ਕਿਸਮ ਦੇ ਬੰਦੇ ਚਾਹੀਦੇ? ਸਾਡੀ ਸੋਚ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਹੈ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਡੀ ਸੋਚ ਹੈ ਅਸੀਂ ਬਾਰਡਰ ਖੁਲਾਣਾ ਆਪਣਾ। ਜਿੰਨਾ ਚਿਰ ਯੂਰੇਸ਼ੀਆ ਨਾਲ ਸਾਡਾ ਬਾਰਡਰ ਨਾ ਖੁੱਲਿਆ, ਜਿੱਦਣ ਇਹ ਬਾਰਡਰ ਖੁੱਲ ਗਿਆ ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸਮਝ ਲਓ, ਰਾਜਪੁਰੇ ਤੋਂ ਅੰਮ੍ਰਿਤਸਰ ਸਾਹਿਬ ਜਿਹੜਾ ਇਹ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਅਮੀਰ ਖਿੱਤਾ ਬਣੇਗਾ, ਇਹ ਸਿੰਗਾਪੁਰ ਬਣੇਗਾ। ਦਸ ਹਜ਼ਾਰ ਵੱਡਾ ਟਰਾਲਾ ਯੂਰਪ ਦਾ ਤੇ ਏਸ਼ੀਆ ਦਾ ਰੋਜ਼ ਇੱਥੋਂ ਟੱਪ ਕੇ ਸਾਰੇ ਹਿੰਦੁਸਤਾਨ ਜਾਇਆ ਕਰੇਗਾ ਮਾਲ ਲੈ ਕੇ। ਹਿੰਦੁਸਤਾਨ ਦਾ ਦਸ ਹਜ਼ਾਰ ਟਰਾਲਾ ਰੋਜ਼ ਅੰਮ੍ਰਿਤਸਰ ਤਾਣੀ ਵੱਖ-ਵੱਖ ਏਸ਼ੀਅਨ ਦੇਸ਼ਾਂ ਵਿੱਚ ਤੇ ਯੂਰਪ ਚ ਆਇਆ ਕਰੇ। ਇਹ ਇੱਕ ਲੌਬੀ ਨੇ ਬੰਦ ਕਰਾਇਆ ਸਾਡਾ ਬਾਰਡਰ। ਗੁਜਰਾਤ ਦੀ ਲੌਬੀ ਹੈ, ਬੰਬੇ ਦੀ ਲੌਬੀ ਹੈ, ਕਰਾਚੀ ਦੀ ਲੌਬੀ ਹੈ, ਜਿੱਥੇ ਬੰਦਰਗਾਹਾਂ ਨੇ। ਮੇਰੇ ਵੀਰੋ, ਅੱਜ ਧਿਆਨ ਮਾਰੋ ਥੋੜਾ ਜਿਹਾ, ਕਿਹੜੇ ਸੂਬੇ ਤਰੱਕੀ ਚ ਨੇ ਹਿੰਦੁਸਤਾਨ ਚ? ਗੁਜਰਾਤ ਕਿਉਂ ਤਰੱਕੀ 'ਚ? ਹਰ ਪੰਜਵੇਂ ਸਾਲ ਇੱਕ ਨਵੀਂ ਬੰਦਰਗਾਹ ਬਣਦੀ ਹੋ ਬਿੰਗ। ਅੱਜ ਸਾਰਿਆਂ ਨਾਲੋਂ ਵੱਡਾ ਇਕਨੋਮਿਕ ਕੈਪੀਟਲ ਕਿਹੜਾ ਸਾਡਾ? ਬੰਬੇ, ਕਿਉਂਕਿ ਬੰਦਰਗਾਹ ਹੈ ਜੀ। ਅੰਗਰੇਜ਼ ਕਿੱਥੇ ਆਏ ਸੀ ਸਾਰਿਆਂ ਨਾਲੋਂ ਪਹਿਲੇ? ਸਰਦਾਰ ਸਾਹਿਬ ਦੱਸੋ, ਕਿੱਥੇ ਆਏ ਸੀ ਪਹਿਲੇ? ਕਲਕੱਤੇ ਆਏ। ਉਹ ਕਿਉਂ ਆਏ ਜੀ? ਬੰਦਰਗਾਹ ਸੀ। ਬੇਨਤੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਅਸੀਂ ਨੌਜਵਾਨ ਬੱਚਿਆਂ ਨੂੰ ਵਾਪਸੀ ਚਾਹੁੰਦੇ, ਉਹ ਦਿਨ ਆਏਗਾ ਜਿੱਦਣ ਇੱਥੇ ਕਾਰੋਬਾਰ ਆ ਗਿਆ, ਕਲ- ਜਿਹੜੇ ਕੈਨੇਡਾ ਅਮਰੀਕਾ ਬੈਠੇ ਵਾਪਸ ਵੀ ਆਣਗੇ। ਸਾਰੇ ਟ੍ਰੇਡਿੰਗ ਹਾਊਸਸ ਹਿੰਦੁਸਤਾਨ ਦੇ ਅੰਮ੍ਰਿਤਸਰ ਸਾਹਿਬ ਤੇ ਇਸ ਖਿੱਤੇ 'ਚ ਬਹਿਣਗੇ। ਸਾਰੀ ਇੰਡਸਟਰੀ ਹਿੰਦੁਸਤਾਨ ਦੀ ਇੱਥੇ ਆਏਗੀ, ਕਿਉਂਕਿ ਰਾਅ ਮਟੀਰੀਅਲ ਸਾਰਿਆਂ ਨਾਲੋਂ ਸਸਤਾ ਇੱਥੇ ਮਿਲੇਗਾ। ਹੁਣ ਜਿੰਨੀਆਂ ਵੱਡੀਆਂ ਫੈਕਟਰੀਆਂ ਨੇ ਜੀ, ਭਾਵੇਂ ਥਰਮਲ ਪਲਾਂਟ ਨੇ, ਭਾਵੇਂ ਨਿਊਕਲੀਅਰਸ ਨੇ, ਥਰਮਲ ਸਟੀਲ ਪਲਾਂਟਸ ਨੇ, ਉਹ ਕਿਹਦੇ ਤੇ ਚੱਲਦੀਆਂ ਸਰਦਾਰ ਸਾਹਿਬ ਦੱਸੋ ਜੀ, ਕਿਹੜੇ ਰਾਅ ਮਟੀਰੀਅਲ ਤੇ ਚੱਲਦੀ? ਕੋਲੇ ਤੇ ਚੱਲਦੀ ਜੀ। ਕੋਲਾ ਕਿੱਥੋਂ ਆਉਂਦਾ ਹਿੰਦੁਸਤਾਨ 'ਚ? ਸਾਰਾ ਇੰਡੋਨੇਸ਼ੀਆ ਤੋਂ ਆਉਂਦਾ। ਅੱਠ ਹਜ਼ਾਰ ਕਿਲੋਮੀਟਰ ਹੈ ਇੰਡੋਨੇਸ਼ੀਆ ਆਪਣੀ ਕਿਸੇ ਬੰਦਰਗਾਹ ਤੋਂ, ਤੇ ਇੱਥੇ ਸਾਡਾ।